ਪੰਜਾਬ ਦਾ ਹੜ੍ਹਾਂ ਕਾਰਨ ਬਹੁਤ ਵੱਡਾ ਨੁਕਸਾਨ ਹੋਇਆ। ਪੰਜਾਬ ਦੀ ਜਿਹੜੀ ਭਰਪਾਈ ਆ, ਇਹ ਬਹੁਤ ਹੀ ਕਰਨੀ ਔਖੀ ਹੋ ਗਈ ਆ, ਕਿਉਂਕਿ ਜਿੱਥੇ ਬਹੁਤ ਜ਼ਿਆਦਾ ਜਾਨੀ ਨੁਕਸਾਨ ਹੈ, ਉੱਥੇ ਮਾਲੀ ਨੁਕਸਾਨ ਵੀ ਹੋਇਆ। ਲੋਕੀ ਘਰੋਂ ਬੇਘਰ ਹੋਏ ਨੇ, ਲੋਕਾਂ ਦੇ ਘਰ ਤਹਿਸ ਨਹਿਸ ਹੋ ਚੁੱਕੇ ਨੇ। 5 ਲੱਖ ਏਕੜ ਤੋਂ ਜ਼ਿਆਦਾ ਫਸਲ ਬਰਬਾਦ ਹੋ ਚੁੱਕੀ ਹੈ ਤੇ ਇੰਨੇ ਲੋਕਾਂ ਨੂੰ ਆਪਣਾ ਘਰ ਛੱਡਣਾ ਪਿਆ। ਲੋਕਾਂ ਦੇ ਜਿਹੜੇ ਘਰ ਬਾਰ ਜਿਹੜੀ ਆ, ਮਤਲਬ ਜ਼ਿੰਦਗੀ ਜਿਹੜਾ ਵਾ, ਉਹ ਪਟਰੀ ਤੋਂ ਉਤਰ ਗਈ ਆ। ਹਾਲਾਂਕਿ ਪੰਜਾਬ ਸਰਕਾਰ ਲੋਕਾਂ ਦੀ ਮਦਦ ਕਰ ਰਹੀ ਹੈ, ਲੇਕਿਨ ਨਾਲ ਦੀ ਨਾਲ ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਵੀ ਪੰਜਾਬ ਦਾ ਦੌਰਾ ਕੀਤਾ ਸੀ, ਕਿਸਾਨਾਂ ਦੇ ਨਾਲ ਮੁਲਾਕਾਤ ਕੀਤੀ ਤੇ ਉਸੇ ਦਿਨ ਹੀ 1600 ਕਰੋੜ ਰੁਪਈਆ ਦੇਣ ਦਾ ਐਲਾਨ ਵੀ ਕੀਤਾ। ਇੱਕ ਕਿਸ਼ਤ ਦੱਸਿਆ ਜਾ ਰਿਹਾ ਆ ਵੀ ਗਈ ਹੈ। ਪਰ ਹੁਣ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਦੇਸ਼ ਦੇ ਪ੍ਰਾਈਮ ਮਿਨਿਸਟਰ narendra modi ਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕਰਨ ਵਾਸਤੇ ਸਮਾਂ ਮੰਗਿਆ। ਪੰਜਾਬ ਸਰਕਾਰ ਵੱਲੋਂ ਮੁਲਾਕਾਤ ਵਾਸਤੇ ਵਿਸ਼ੇਸ਼ ਤੌਰ ਤੇ 12 ਸਤੰਬਰ ਨੂੰ ਚਿੱਠੀ ਲਿਖੀ ਗਈ ਸੀ, ਲੇਕਿਨ ਹਾਲੇ ਤੱਕ ਪ੍ਰਧਾਨ ਮੰਤਰੀ ਦਫ਼ਤਰ ਅਤੇ ਗ੍ਰਹਿ ਮੰਤਰੀ ਦੇ ਦਫ਼ਤਰ ਤੋਂ ਕੋਈ ਜਵਾਬ ਨਹੀਂ ਆਇਆ ਕਿ ਕਿਹੜੇ ਦਿਨ ਦੇਸ਼ ਦੇ ਪ੍ਰਾਈਮ ਮਿਨਿਸਟਰ narendra modi ਅਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਪੰਜਾਬ ਦੇ ਮੁੱਖ ਮੰਤਰੀ ਨੂੰ ਮੁਲਾਕਾਤ ਵਾਸਤੇ ਸਮਾਂ ਦੇਣਗੇ ਜਾਂ ਕਿਸ ਦਿਨ ਇਹਨਾਂ ਲੀਡਰਾਂ ਦੀ ਮੁਲਾਕਾਤ ਹੋਏਗੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਚਾਹੁੰਦੇ ਨੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਗੱਲ ਕਰਕੇ ਪੂਰੇ ਤੱਥਾਂ ਦੇ ਤਹਿਤ ਦੱਸਿਆ ਜਾਵੇ ਕਿ ਪੰਜਾਬ ਦਾ ਕਿੰਨਾ ਜਾਨੀ ਤੇ ਮਾਲੀ ਨੁਕਸਾਨ ਹੋਇਆ। ਖਬਰ ਪ੍ਰਕਾਸ਼ਿਤ ਹੋਈ ਹੈ ਕਿ ਪੀਐਮ ਨੇ ਨਹੀਂ ਦਿੱਤਾ ਮੁਲਾਕਾਤ ਲਈ ਸਮਾਂ, ਮੁੱਖ ਮੰਤਰੀ bhagwant mann ਕਰ ਰਹੇ ਨੇ ਉਡੀਕ। ਦੈਨਿਕ ਜਾਗਰਣ ਦੇ ਸੀਨੀਅਰ ਪੱਤਰਕਾਰ ਕੈਲਾਸ਼ਨਾਥ ਦੀ ਖਬਰ ਹੈ, ਜਿਹਦੇ ਵਿੱਚ ਦੱਸਿਆ ਗਿਆ ਕਿ ਮੁੱਖ ਮੰਤਰੀ bhagwant mann ਸੂਬੇ ਵਿੱਚ ਆਏ ਹੜ੍ਹਾਂ ਤੋਂ ਬਾਅਦ ਪ੍ਰਧਾਨ ਮੰਤਰੀ narendra modi ਅਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਮੁਲਾਕਾਤ ਲਈ ਸਮਾਂ ਮੰਗ ਰਹੇ ਨੇ। 12 ਸਤੰਬਰ ਨੂੰ ਪ੍ਰਧਾਨ ਮੰਤਰੀ narendra modi ਅਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਦਫ਼ਤਰ ਨੂੰ ਇੱਕ ਬਕਾਇਦਾ ਤੌਰ ਤੇ ਪੰਜਾਬ ਸਰਕਾਰ ਵੱਲੋਂ ਪੱਤਰ ਜਾਂ ਚਿੱਠੀ ਵੀ ਲਿਖੀ ਗਈ ਹੈ। ਮੁੱਖ ਮੰਤਰੀ bhagwant mann ਨੇ ਮੁੱਖ ਤੌਰ ਤੇ ਹੜ੍ਹਾਂ ਕਾਰਨ ਰਾਹਤ ਪੈਕੇਜ ਬਾਰੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਅਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕਰਨ ਲਈ ਬੇਨਤੀ ਕੀਤੀ ਸੀ। ਹਾਲਾਂਕਿ ਕੇਂਦਰ ਸਰਕਾਰ ਨੇ ਬਾਅਦ ਵਿੱਚ ਰਾਹਤ ਕਾਰਜਾਂ ਲਈ ਨਿਯਮਾਂ ਵਿੱਚ ਵੀ ਢਿੱਲ ਦਿੱਤੀ ਹੈ। ਰਾਜ ਵਿੱਚ ਹੜ੍ਹਾਂ ਨੂੰ ਬਹੁਤ ਹੀ ਗੰਭੀਰ ਆਫਤ ਵੀ ਕੇਂਦਰ ਸਰਕਾਰ ਐਲਾਨ ਚੁੱਕਾ, ਮਾਨਤਾ ਦਿੱਤੀ ਜਾ ਚੁੱਕੀ ਹੈ, ਪਰ ਮੁੱਖ ਮੰਤਰੀ bhagwant mann ਨੂੰ ਹਾਲੇ ਤੱਕ ਸੈਂਟਰ ਸਰਕਾਰ ਵੱਲੋਂ ਮੁਲਾਕਾਤ ਲਈ ਸਮਾਂ ਹੀ ਨਹੀਂ ਦਿੱਤਾ ਗਿਆ। ਮੁੱਖ ਮੰਤਰੀ bhagwant mann ਮੁਲਾਕਾਤ ਵਾਸਤੇ ਸਮਾਂ ਜਿਹੜਾ ਮੰਗ ਰਹੇ ਨੇ ਤੇ ਪ੍ਰਧਾਨ ਮੰਤਰੀ ਨਾਲ ਕਦੋਂ ਮੁਲਾਕਾਤ ਹੋਈ, ਉਹਦੀ ਵੀ ਪੰਜਾਬ ਸਰਕਾਰ ਉਡੀਕ ਕਰ ਰਹੀ ਹੈ। ਉਧਰ ਉਹਨਾਂ ਦਾ ਕਹਿਣਾ ਕਿ ਜਲਦੀ ਹੀ ਸਮਾਂ ਮਿਲ ਜਾਏਗਾ। ਪੰਜਾਬ ਸਰਕਾਰ ਨੂੰ ਹੱਲੇ ਵੀ ਭਰੋਸਾ ਜਾਂ ਉਮੀਦ ਆ। ਇੱਕ ਪਾਸੇ ਮੁੱਖ ਮੰਤਰੀ bhagwant mann ਪ੍ਰਧਾਨ ਮੰਤਰੀ narendra modi ਦੇ ਨਾਲ ਮੁਲਾਕਾਤ ਕਰਨ ਵਾਸਤੇ ਸਮੇਂ ਦੀ ਮੰਗ ਕਰੇ, ਦੂਜੇ ਪਾਸੇ ਉਹਨਾਂ ਨੇ 26 ਸਤੰਬਰ ਨੂੰ ਹੜ੍ਹਾਂ ਨੂੰ ਲੈ ਕੇ ਹੀ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਵੀ ਸੱਦਿਆ ਹੋਇਆ।
ਉਧਰ ਸੂਬੇ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸਪਸ਼ਟ ਕੀਤਾ ਕਿ ਹੜ੍ਹਾਂ ਸੰਬੰਧੀ ਕਈ ਨਿਯਮਾਂ ਨੂੰ ਹੋਰ ਵਧੇਰੇ ਬਦਲਣ ਦੀ ਜ਼ਰੂਰਤ ਹੈ। ਇਹ ਵੀ ਚਰਚਾ ਹੈ ਕਿ ਵਿਧਾਨ ਸਭਾ ਸੈਸ਼ਨ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੁਲਾਕਾਤ ਦਾ ਸਮਾਂ ਮਿਲਣਾ ਮੁਸ਼ਕਲ ਜਾਪਦਾ ਹੈ, ਕਿਉਂਕਿ ਹੁਣ ਤੱਕ ਸੂਬਾ ਸਰਕਾਰ ਅਤੇ ਕੇਂਦਰ ਸਰਕਾਰ ਆਪਸ ਵਿੱਚ ਟਕਰਾਅ ਦੇ ਰੌਂ ਵਿੱਚ ਹੈ। ਤੇ ਭਾਰਤੀ ਜਨਤਾ ਪਾਰਟੀ ਦੇ ਉਧਰ ਸੂਬਾ ਪ੍ਰਧਾਨ ਸੁਨੀਲ ਜਾਖੜ ਕਹਿੰਦੇ ਨੇ ਕਿ ਇੱਕ ਪਾਸੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਜਨਤਕ ਤੌਰ ਤੇ ਰਾਜ ਆਫਤ ਪ੍ਰਬੰਧਨ ਫੰਡ ਬਾਰੇ ਜਨਤਾ ਨੂੰ ਗੁੰਮਰਾਹ ਕਰਦੇ ਹਨ, ਜਦੋਂ ਕਿ ਉਹਨਾਂ ਦੇ ਸਾਹਮਣੇ ਮੁੱਖ ਸਕੱਤਰ ਸਪਸ਼ਟ ਕਰਦੇ ਨੇ ਕਿ ਸੂਬੇ ਕੋਲ 12,000 ਕਰੋੜ ਰੁਪਏ ਦਾ ਫੰਡ ਪਿਆ ਹੋਇਆ ਹੈ। ਹੁਣ ਉਹਨਾਂ ਨੇ ਵਿਧਾਨ ਸਭਾ ਸੈਸ਼ਨ ਬੁਲਾਇਆ, ਇਸ ਅਜਲਾਸ ਵਿੱਚ ਕੀ ਹੋਵੇਗਾ? ਉਹ ਬੇਲੋੜੀਆਂ ਗੱਲਾਂ ਬਾਰੇ ਗੱਲ ਕਰਕੇ ਜਨਤਾ ਨੂੰ ਗੁੰਮਰਾਹ ਕਰਨ ਦੀ ਮੁੜ ਤੋਂ ਪੰਜਾਬ ਸਰਕਾਰ ਕੋਸ਼ਿਸ਼ ਕਰਨਗੇ। ਇਹ ਕਹਿਣਾ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਦਾ। ਜਦੋਂ ਪ੍ਰਧਾਨ ਮੰਤਰੀ narendra modi ਹੜ੍ਹਾਂ ਦੇ ਨੁਕਸਾਨ ਦਾ ਮੁਲਾਂਕਣ ਕਰਨ ਆਏ ਸਨ ਤਾਂ aam aadmi party ਦੀ ਸਰਕਾਰ ਦੇ ਮੰਤਰੀ 20,000 ਕਰੋੜ ਰੁਪਏ ਦੇ ਨੁਕਸਾਨ ਬਾਰੇ ਗੱਲ ਕਰ ਰਹੇ ਸਨ, ਜਦੋਂ ਕਿ ਉੱਥੇ ਹੀ ਸੂਬੇ ਦੇ ਮੁੱਖ ਸਕੱਤਰ KAP Sinha ਪ੍ਰਧਾਨ ਮੰਤਰੀ ਨੂੰ ਪੇਸ਼ਕਾਰੀ ਵਿੱਚ ਨੁਕਸਾਨ ਦਾ ਅਨੁਮਾਨ 13,299 ਕਰੋੜ ਰੁਪਏ ਦੱਸ ਰਹੇ ਸਨ। ਸਰਕਾਰ ਅਤੇ ਮੁੱਖ ਸਕੱਤਰ ਵਿਚਕਾਰ ਕੋਈ ਤਾਲਮੇਲ ਨਹੀਂ ਹੈ। ਇਸ ਵੇਲੇ ਮੁੱਖ ਮੰਤਰੀ ਦਫ਼ਤਰ ਦੇ ਅਧਿਕਾਰੀ ਪ੍ਰਧਾਨ ਮੰਤਰੀ ਦੇ ਦਫ਼ਤਰ ਦੇ ਅਧਿਕਾਰੀਆਂ ਨਾਲ ਲਗਾਤਾਰ ਸੰਪਰਕ ਵਿੱਚ ਹਨ। ਇਹ ਮੰਨਿਆ ਜਾ ਰਿਹਾ ਹੈ ਕਿ ਇੱਕ ਜਾਂ ਦੋ ਦਿਨਾਂ ਵਿੱਚ ਪ੍ਰਧਾਨ ਮੰਤਰੀ ਜਾਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਦਫ਼ਤਰ ਨਾਲ ਮੀਟਿੰਗ ਤੈਅ ਕੀਤੀ ਜਾ ਸਕਦੀ ਹੈ। ਪੰਜਾਬ ਸਰਕਾਰ ਇਸ ਮੀਟਿੰਗ ਨੂੰ ਲੈ ਕੇ ਕਾਫੀ ਆਸ਼ਾਵਾਦੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਇੱਕ ਵਾਧੂ ਹੜ੍ਹ ਰਾਹਤ ਪੈਕੇਜ ਅਤੇ 8000 ਕਰੋੜ ਰੁਪਏ ਦੇ ਪੇਂਡੂ ਵਿਕਾਸ ਫੰਡ ਦੀ ਵੀ ਮੰਗ ਕਰ ਸਕਦੇ ਨੇ। ਹੁਣ ਦੇਖਦੇ ਹਾਂ ਕਿ ਸੈਂਟਰ ਸਰਕਾਰ ਕਦੋਂ ਪੰਜਾਬ ਸਰਕਾਰ ਨੂੰ ਮੁਲਾਕਾਤ ਕਰਨ ਵਾਸਤੇ ਸਮਾਂ ਦਿੰਦੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਦਫ਼ਤਰ ਵੱਲੋਂ 12 ਸਤੰਬਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀ narendra modi ਅਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮੁਲਾਕਾਤ ਵਾਸਤੇ ਚਿੱਠੀ ਲਿਖ ਚੁੱਕੇ ਨੇ। ਹੜ੍ਹਾਂ ਦਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਕਿ ਜਿਸ ਦਾ ਅੰਦਾਜ਼ਾ ਸੈਂਟਰ ਸਰਕਾਰ ਵੀ ਲਗਾ ਚੁੱਕੀ ਹੈ। ਖੁਦ ਕੇਂਦਰ ਸਰਕਾਰ ਇਸ ਨੂੰ ਬਹੁਤ ਹੀ ਅਤੀ ਕੁਦਰਤੀ ਜਿਹੜੀ ਆਫਤ ਦੱਸ ਚੁੱਕੇ ਨੇ, ਜਿਸ ਹਿਸਾਬ ਦੇ ਨਾਲ ਪੰਜਾਬ ਇੰਨਾ ਬੁਰੇ ਹਾਲਾਤਾਂ ਦੇ ਵਿੱਚ ਆ। ਪੰਜਾਬ ਦੇ ਜਿਹੜੇ ਨੇ 3000 ਤੋਂ ਵੱਧ ਜਿਹੜੇ ਪਿੰਡ ਨੇ ਉਹ ਪੂਰੀ ਤਰ੍ਹਾਂ ਬਰਬਾਦ ਹੋ ਗਏ ਸਨ। 5 ਲੱਖ ਏਕੜ ਤੋਂ ਜ਼ਿਆਦਾ ਫਸਲ ਬਰਬਾਦ ਹੋਈ ਹੈ, ਜਿਹਦੇ 'ਚ ਝੋਨੇ ਦੀ ਫਸਲ ਜਾਂ ਗੰਨੇ ਦੀ ਫਸਲ ਜਾਂ ਨਰਮੇ ਦੀ ਫਸਲ, ਹਰ ਤਰ੍ਹਾਂ ਦਾ ਜਿਹੜਾ ਕਾਰੋਬਾਰ ਆ ਉਹ ਠੱਪ ਹੋ ਚੁੱਕਾ ਸੀ, ਜਿਸ ਕਰਕੇ ਪੰਜਾਬ ਨੂੰ ਇੱਕ ਵੱਡੇ ਰਾਹਤ ਪੈਕੇਜ ਦੀ ਜਿਹੜੀ ਆ ਜ਼ਰੂਰਤ ਹੈ। ਹਾਲਾਂਕਿ ਜਿਹੜਾ SDRF ਦੇ ਫੰਡ ਨੇ ਉਹਦੇ ਦੇ ਵਿੱਚ ਜਿਹੜਾ ਕਿਸੇ ਜ਼ਿਮੀਂਦਾਰ ਦਾ ਜਿਹੜੀ ਆ ਫਸਲ ਨੁਕਸਾਨ ਹੋ ਜਾਂਦੀ ਆ ਤੇ ਉਹਨੂੰ 100% ਦੀ ਫਸਲ ਨੁਕਸਾਨੇ ਜਾਣ ਤੇ ਜਿਹੜਾ ਵਾ ਇਸ ਫੰਡ ਤਹਿਤ 9000 ਰੁਪਏ ਤੋਂ ਜ਼ਿਆਦਾ ਜਿਹੜਾ ਮੁਆਵਜ਼ਾ ਨਹੀਂ ਮਿਲਦਾ। ਹਾਲਾਂਕਿ ਪੰਜਾਬ ਸਰਕਾਰ ਨੇ ਐਲਾਨ ਕੀਤਾ ਕਿ ਉਹ 20,000 ਰੁਪਈਆ ਪ੍ਰਤੀ ਏਕੜ ਮੁਆਵਜ਼ਾ ਦੇਣਗੇ। ਹਾਲਾਂਕਿ ਕਿਸਾਨਾਂ ਦੀ ਮੰਗ ਕਿ ਘੱਟੋ ਘੱਟ 50,000 ਏਕੜ ਚਾਹੀਦਾ, ਕਿਉਂਕਿ ਇੱਕ ਕਿੱਲੇ ਦੇ ਵਿੱਚੋਂ ਅਗਰ ਝੋਨੇ ਦੀ ਗੱਲ ਕੀਤੀ ਜਾਵੇ ਤਾਂ ਆਰਾਮ ਦੇ ਨਾਲ 60-70 ਹਜ਼ਾਰ ਦਾ ਝੋਨਾ ਨਿਕਲ ਜਾਂਦਾ, ਲੇਕਿਨ ਹੁਣ ਸਰਕਾਰ 20,000 ਰੁਪਈਆ ਦੇਣ ਦਾ ਐਲਾਨ ਕੀਤਾ। ਉਧਰ ਗਿਰਦਾਵਰੀ ਦੇ ਵੀ ਜਿਹੜੇ ਹੁਕਮ ਜਿਹੜੇ ਜਾਰੀ ਹੋ ਚੁੱਕੇ ਨੇ। ਪਿੰਡਾਂ ਦੇ ਵਿੱਚ ਤੇ ਜ਼ਮੀਨਾਂ ਪੈਲੀਆਂ ਦੇ ਵਿੱਚ ਜਿਹੜੀ ਗਾਰ, ਮਿੱਟੀ, ਰੇਤਾ ਬੁਰੀ ਤਰ੍ਹਾਂ ਉੱਥੇ ਕੀ ਨਾ 7-7, 8-8 ਫੁੱਟ ਜਿਹੜੀ ਆ ਉਹ ਫਸਲਾਂ ਜਿਹੜੀਆਂ ਨੇ ਦੱਬ ਗਈਆਂ ਹੈਗੀਆਂ ਨੇ। ਜ਼ਮੀਨਾਂ ਦੇ ਵਿੱਚ ਪਹਾੜਾਂ ਤੋਂ ਜਿਹੜੀ ਰੇਤਾ ਜਾਂ ਮਿੱਟੀ ਆਈ ਹੈ, ਗਲੀਆਂ ਦੇ ਵਿੱਚ ਵੀ ਜਿਹੜੀ ਰੇਤਾ, ਹਾਲਾਂਕਿ ਸਰਕਾਰ ਨੇ ਕਿਹਾ, ਸਰਕਾਰ ਨੇ ਇੱਕ ਪੂਰਾ ਰੂਪਰੇਖਾ ਵੀ ਤਿਆਰ ਕੀਤੀ ਹੈ ਕਿ 45 ਦਿਨਾਂ ਦੇ ਵਿੱਚ ਵਿੱਚ ਜਿਹੜੇ ਸਾਰੇ ਜਿਹੜੇ ਪਿੰਡ ਜਾਂ ਜਿਹੜੇ ਸਾਫ਼ ਕਰ ਦਿੱਤੇ ਜਾਣਗੇ, ਮਿੱਟੀ ਜਿਹੜੀ ਹੈ ਖੇਤਾਂ 'ਚੋਂ ਚੁੱਕੀ ਜਾਊਗੀ, ਟੀਕਾਕਰਨ ਕੀਤਾ ਜਾ ਰਿਹਾ ਜਾਂ ਹੋਰ ਵੀ ਜਿਹੜਾ ਸਕੂਲਾਂ ਦਾ ਜਿਹੜੇ ਬਿਲਡਿੰਗਾਂ ਦਾ ਢਾਂਚਾ ਬਰਬਾਦ ਹੈ, ਉਹਨਾਂ ਦੀ ਰਿਪੇਅਰ ਲੈ ਕੇ ਵੀ ਸਰਕਾਰ ਜਿਹੜੀ ਹੈ ਇੱਕ ਰੂਪਰੇਖਾ ਤਿਆਰ ਕਰ ਚੁੱਕੀ ਹੈ। ਲੇਕਿਨ ਫਿਲਹਾਲ ਪੰਜਾਬ ਸਰਕਾਰ ਨੇ ਇੱਕ ਚੜ੍ਹਦੀ ਕਲਾ ਫੰਡ ਵੀ ਜਿਹੜਾ ਵਾ ਉਹ ਕ੍ਰੀਏਟ ਕੀਤਾ ਹੈਗਾ। ਦੁਨੀਆ ਭਰ ਵਿੱਚ ਵਸਦੇ ਪੰਜਾਬੀ ਜਿਹੜੇ NRI ਜਿਨ੍ਹਾਂ ਨੂੰ ਕਹਿੰਦੇ ਨੇ, ਨਾਲ ਦੀ ਨਾਲ ਜਿਹੜੇ ਵੱਡੇ ਵੱਡੇ ਉਦਯੋਗਪਤੀ, ਉਹਨਾਂ ਨੂੰ ਵੀ ਪੰਜਾਬ ਸਰਕਾਰ ਵੱਲੋਂ ਜਿਹੜੀ ਅਪੀਲ ਕੀਤੀ ਗਈ ਹੈ। ਖੁਦ ਸੂਬੇ ਦੇ ਮੁੱਖ ਮੰਤਰੀ ਨੇ ਵੱਡੀ ਗਿਣਤੀ ਦੇ ਵਿੱਚ ਦੁਨੀਆ ਭਰ ਵਿੱਚ ਵਸੇ ਜਿਹੜੇ ਬਿਜ਼ਨਸਮੈਨ ਜਾਂ ਜਿਹੜੇ ਪੰਜਾਬੀ, ਉਹਨਾਂ ਨੂੰ ਟੈਲੀਫੋਨ ਤੇ ਵੀ ਗੱਲਬਾਤ ਕੀਤੀ। ਹੁਣ ਤੱਕ 1000 ਤੋਂ ਵੱਧ ਜਿਹੜੇ ਦਾਨੀ ਦਾਨ ਕਰ ਚੁੱਕੇ ਨੇ ਔਰ ਨਾਲ ਦੀ ਨਾਲ ਪੰਜਾਬ ਸਰਕਾਰ ਨੂੰ ਇਹ ਵੀ ਉਮੀਦ ਹੈ ਕਿ ਸੈਂਟਰ ਸਰਕਾਰ ਉਹਨਾਂ ਦੀ ਬਾਂਹ ਫੜੇਗਾ। ਇਸੇ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੇ ਜਿਹੜਾ ਵਾ ਭਾਰਤ ਸਰਕਾਰ ਨੂੰ ਜਿਹੜਾ ਵਾ ਸਮਾਂ ਵੀ ਮੰਗਿਆ ਤਾਂ ਜੋ ਪੂਰਾ ਜਿਹੜਾ ਘਾਟਾ ਪਿਆ ਜਾਂ ਜਿਹੜਾ ਨੁਕਸਾਨਿਆ ਗਿਆ ਵਾ, ਉਹਦੀ ਜਿਹੜੀ ਇੱਕ ਵਿਸਤਾਰਤ ਜਿਹੜੀ ਰਿਪੋਰਟ ਆ ਉਹ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਦੇਸ਼ ਦੇ ਗ੍ਰਹਿ ਮੰਤਰੀ ਨੂੰ ਸੌਂਪੀ ਜਾਵੇ। ਲੇਕਿਨ ਫਿਲਹਾਲ ਜਿਹੜਾ ਮੁਲਾਕਾਤ ਦਾ ਜਿਹੜਾ ਸਮਾਂ ਤੇ ਦਿਨ ਉਹ ਮੁਕੱਰਰ ਨਹੀਂ ਹੋਇਆ। ਲੇਕਿਨ ਪੰਜਾਬ ਸਰਕਾਰ ਨੂੰ ਉਮੀਦ ਆ ਕਿ ਸੈਂਟਰ ਸਰਕਾਰ ਇਸ ਮੀਟਿੰਗ ਦੇ ਵਿੱਚ ਕੁਝ ਨਾ ਕੁਝ ਜਿਹੜਾ ਪੰਜਾਬ ਦਾ ਹੱਥ ਫੜਨਗੇ ਔਰ ਕਿਉਂਕਿ ਨੁਕਸਾਨ ਜਿਹੜਾ ਵਾ ਵੱਡੀ ਗਿਣਤੀ ਦੇ ਵਿੱਚ ਹੋਇਆ, ਕਿਉਂਕਿ BJP ਜਿਹੜੀ ਸੈਂਟਰ ਦੇ ਵਿੱਚ ਅਗਵਾਈ ਕਰ ਰਹੀ ਹੈ, ਉਹਦੇ ਹੁਣ ਤੱਕ 25-30 ਜਿਹੜੇ ਸੈਂਟਰ ਦੇ ਜਿਹੜੇ ਵਜ਼ੀਰ ਆ ਉਹ ਵੀ ਆ ਚੁੱਕੇ ਨੇ। ਵੱਖ-ਵੱਖ ਇਲਾਕਿਆਂ ਦਾ ਉਹਨਾਂ ਨੇ ਜਿਹੜਾ ਵਾ ਦੌਰਾ ਕੀਤਾ ਹੈਗਾ ਔਰ ਭਾਰਤ ਸਰਕਾਰ ਨੂੰ ਜਿਹੜੀ ਆ ਰਿਪੋਰਟ ਵੀ ਦਿੱਤੀ। ਖੁਦ ਸੂਬੇ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਵੀ ਕਈ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਇੱਥੋਂ ਤੱਕ ਕਿ ਭਾਰਤ ਸਰਕਾਰ ਵੱਲੋਂ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੇ ਵੀ ਆ ਕੇ ਕਿਸਾਨਾਂ ਦੇ ਨਾਲ ਵੀ ਗੱਲਬਾਤ ਕੀਤੀ ਸੀ, ਉਹਨਾਂ ਨੇ ਵੀ ਜਿਹੜੀ ਆ ਰਿਪੋਰਟ ਦਿੱਤੀ। ਉਸ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਵੀ ਆਏ ਨੇ। ਲੇਕਿਨ 1600 ਕਰੋੜ ਰੁਪਈਆ ਜਿਹੜਾ ਵਾ ਪੰਜਾਬ ਸਰਕਾਰ ਕਹਿ ਰਹੀ ਕਿ ਬਹੁਤ ਜ਼ਿਆਦਾ ਘੱਟ, ਹਾਲਾਂਕਿ ਦੂਜੀਆਂ ਪਾਰਟੀਆਂ ਵੀ ਕਹਿ ਰਹੀਆਂ ਨੇ ਘੱਟ ਨੇ, ਚਾਹੇ ਉਹ ਕਾਂਗਰਸ ਪਾਰਟੀ ਹੋਵੇ ਚਾਹੇ ਫਿਰ ਸ਼੍ਰੋਮਣੀ ਅਕਾਲੀ ਦਲ ਵੀ ਹੋਵੇ, ਉਹਨਾਂ ਵੀ ਕਿਹਾ ਕਿ ਘੱਟੋ ਘੱਟ ਜਿਹੜਾ 20,000 ਕਰੋੜ ਰੁਪਈਆ ਪੰਜਾਬ ਨੂੰ ਜਿਹੜਾ ਵਾ ਪੈਕੇਜ ਦੇਣਾ ਚਾਹੀਦਾ। ਭਾਰਤੀ ਜਨਤਾ ਪਾਰਟੀ ਨੇ ਜਿਹੜੇ ਪੰਜਾਬ ਦੇ ਲੀਡਰ, ਉਹਨਾਂ ਨੇ ਤੇ ਵੱਡੇ ਪੈਕੇਜ ਦੀ ਕੋਈ ਮੰਗ ਨਹੀਂ ਕੀਤੀ। ਉਹ ਤੇ ਇੰਨਾ ਹੀ ਕਹਿ ਰਹੇ ਨੇ ਪੰਜਾਬ BJP ਦੇ ਲੀਡਰ ਕਿ 1600 ਕਰੋੜ ਰੁਪਈਆ ਟੋਕਨ ਮਨੀ ਵਿੱਚੋਂ ਦਿੱਤਾ ਹੈਗਾ ਤੇ ਉਹਨਾਂ ਕਿਹਾ ਕਿ ਬਾਕੀ ਜਿਹੜਾ ਪੰਜਾਬ ਸਰਕਾਰ ਕੋਲ 12,000 ਕਰੋੜ ਰੁਪਈਆ ਵਾ ਉਹ ਵੀ ਸਰਕਾਰ ਖਰਚ ਸਕਦੀ ਆ। ਹੁਣ 12,000 ਕਰੋੜ ਤੇ ਜਿਹੜੀ ਆ ਗੱਡੀ ਫਸੀ ਹੋਈ ਹੈ, ਪਰ ਹੁਣ ਫਿਲਹਾਲ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਮਾਂ ਮੰਗਿਆ। ਦੇਖਦੇ ਹਾਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਕਿਸ ਦਿਨ, ਕਿਹੜੇ ਦਿਨ ਤੇ ਕਦੋਂ ਮੁਲਾਕਾਤ ਹੁੰਦੀ ਹੈ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।